ਹਾਂਜੀ ਡੀਐਸਪੀ ਸਾਹਿਬ, ਕੀ ਮਾਮਲਾ ਜਿਹੜਾ ਇੱਕ ਆਪਾਂ ਕਚਹਿਰੀਆਂ ਚੈਕਿੰਗ ਕੀਤੀ ਅੱਜ?
ਅੱਜ ਮਾਨਯੋਗ ਡੀਜੀਪੀ ਪੰਜਾਬ ਤੇ ਐਸਐਸਪੀ ਸਾਹਿਬ ਕਪੂਰਥਲਾ ਦੇ ਦਿਸ਼ਾ ਨਿਰਦੇਸ਼ਾਂ ਹੇਠ ਤੇ ਮਾਨਯੋਗ ਐਸਪੀ ਫਗਵਾੜਾ ਦੀ ਗਾਈਡੈਂਸ ਦੇ ਅੰਡਰ ਅਸੀਂ ਜਿਹੜਾ ਹੈਗਾ ਕੋਰਟ ਕੰਪਲੈਕਸਿਸ ਦਾ ਕੋਆਰਡੀਨੇਟ ਸਰਚ ਆਪਰੇਸ਼ਨ ਕੀਤਾ, ਤਾਂ ਜੋ ਅਸੀਂ ਇੱਥੇ ਜਿਹੜੇ ਵੀ ਬੰਦੇ ਇੱਥੇ ਪ੍ਰੈਜ਼ੈਂਟ ਕੋਰਟ ਦੇ ਵਿੱਚ ਆਉਂਦੇ ਆ, ਉਹਨਾਂ ਦੀ ਅਸੀਂ ਪੁੱਛ ਪੜਤਾਲ ਕਰ ਸਕੀਏ ਜੀ, ਤੇ ਉਹਨਾਂ ਦੀ ਵਹੀਕਲਸ ਦੀ ਜਿਹੜੀ ਹੈਗੀ ਹੈ ਚੈਕਿੰਗ ਕੀਤੀ ਗਈ ਹੈ। ਜਿਹੜੇ ਵੀ ਇੱਥੇ ਪਾਰਕਡ ਵਹੀਕਲਸ ਨੇ, ਕੋਈ ਵੀ ਐਸਾ ਵਹੀਕਲ ਜਿਹੜਾ ਅਨਕਲੇਮਡ ਹੋਵੇ ਜਾਂ ਜੁਡੀਸ਼ੀਅਲ ਕੰਪਲੈਕਸ ਦੀ ਸਿਕਿਉਰਿਟੀ ਲਈ ਖਤਰਾ ਬਣ ਸਕਦਾ ਹੋਵੇ, ਉਹਨਾਂ ਦੀ ਅਸੀਂ ਚੈਕਿੰਗ ਕੀਤੀ ਹੈ। ਇਸ ਤੋਂ ਇਲਾਵਾ ਜਿਹੜੇ ਵੀ ਇੱਥੇ ਸ਼ੱਕੀ ਵਿਅਕਤੀ ਦਿਸੇ ਆ, ਉਹਨਾਂ ਦੀ ਅਸੀਂ, ਸਾਡੇ ਕੋਲ ਇੱਕ ਆਰਟੀਫਿਸ਼ੀਅਲ ਇੰਟੈਲੀਜੈਂਸ ਦੀ ਐਪ ਹੈ, ਉਹਦੇ ਰਾਹੀਂ ਅਸੀਂ ਚੈਕਿੰਗ ਕੀਤੀ ਹੈ ਤੇ ਚੈਕਿੰਗ ਹੁਣ ਸੰਪੰਨ ਹੋ ਚੁੱਕੀ ਹੈ। ਇਹਦੇ ਵਿੱਚ ਜਿਹੜੇ ਵੀ ਅਸੀਂ ਬੰਦੇ ਰਾਉਂਡ ਅਪ ਕੀਤੇ, ਉਹਨਾਂ ਬਾਰੇ ਤੁਹਾਨੂੰ ਜਾਣਕਾਰੀ ਦੇ ਦਿੱਤੀ ਜਾਊਗੀ ਤੇ ਇਸ ਤੋਂ ਇਲਾਵਾ ਇਹ ਸਾਡੀ ਨਿਯਮਿਤ ਤੌਰ ਤੇ ਜਿਹੜੀ ਹੈ ਚੈਕਿੰਗ ਚੱਲਦੀ ਰਹੂਗੀ, ਤਾਂ ਜੋ ਸਿਕਿਉਰਿਟੀ ਜਿਹੜੀ ਹੈ ਕੋਰਟ ਕੰਪਲੈਕਸ ਦੀ, ਉਹ ਯਕੀਨੀ ਬਣਾਇਆ ਜਾ ਸਕੇ।
ਡੀਐਸਪੀ, ਕੋਈ ਖਾਸ ਅੱਜ ਕੋਈ ਰੀਜ਼ਨ ਸੀ ਜਿਹੜੀ ਚੈਕਿੰਗ ਕਰਨ ਦਾ, ਕੋਈ ਰੂਟੀਨ ਚੈਕਿੰਗ ਆ?
ਇਹ ਰੂਟੀਨ ਚੈਕਿੰਗ ਸਾਡੀ ਚੱਲਦੀ ਰਹਿੰਦੀ ਹੈ ਜੀ। ਕਈ ਵਾਰੀ ਇਸ ਸੰਬੰਧੀ ਨਿਰਦੇਸ਼ ਜਿਹੜੇ ਹੈਗੇ ਆ ਹੈੱਡਕੁਆਟਰ ਤੋਂ ਆ ਜਾਂਦੇ ਆ ਤੇ ਕਈ ਵਾਰੀ ਜਿਹੜਾ ਡੀਪੀਓ ਤੋਂ ਨਿਰਦੇਸ਼ ਆ ਜਾਂਦੇ ਆ। ਇਸ ਤੋਂ ਇਲਾਵਾ ਵੀ ਜਿਹੜਾ ਅਸੀਂ ਨਿਯਮਿਤ ਤੌਰ ਤੇ ਅਸੀਂ ਚੈਕਿੰਗ ਕਰਦੇ ਰਹਿੰਦੇ ਆ। ਸਾਡੀ ਇੱਕ ਸਟੈਟਿਕ ਗਾਰਡ ਇੱਥੇ ਹਾਜ਼ਰ ਰਹਿੰਦੀ ਹੈ। ਉਸ ਤੋਂ ਇਲਾਵਾ ਸਾਡਾ ਪੀਸੀਆਰ ਇੱਥੇ ਰੋਜ਼ ਜਿਹੜਾ ਹੈਗਾ ਗੇੜਾ ਮਾਰਦਾ।
ਤੇ ਜਿਹੜੀ ਤੁਹਾਡੇ ਇੱਥੇ ਗਾਰਡ ਹੈ, ਉਹਨਾਂ ਨੂੰ ਕੋਈ ਹਦਾਇਤਾਂ ਵਗੈਰਾ ਦਿੱਤੀਆਂ ਤੁਸੀਂ?
ਗਾਰਦਾਂ ਨੂੰ ਅਸੀਂ ਸਮੇਂ-ਸਮੇਂ ਸਿਰ ਹਦਾਇਤਾਂ ਦਿੰਦੇ ਰਹਿੰਦੇ ਹਾਂ। ਅੱਜ ਵੀ ਉਹਨਾਂ ਨੂੰ ਚੈਕਿੰਗ ਕਰਕੇ ਤੇ ਉਹਨਾਂ ਨੂੰ ਜਿਹੜਾ ਹੈਗਾ ਕਿ ਕਿਸੇ ਅਣਸੁਖਾਵੀ ਘਟਨਾ ਨਾ ਵਾਪਰੇ, ਉਸ ਪ੍ਰਤੀ ਸੁਚੇਤ ਰਹਿਣ ਦੀ ਉਹਨਾਂ ਨੂੰ ਹਦਾਇਤ ਦਿੱਤੀ ਗਈ।
Subscribe now and press the bell icon. Never miss an update.